ਲੇ ਕੇ ਜਿੱਦਾਂ ਮੈਂ ਬਾਹਰ ਨਿਕਲੀ ਮੈਨੂੰ ਅਮਨੀ ਬਾਬੇ ਨੇ ਘੇਰ ਲਿਆ ਮਨੇ ਬਾਬੇ ਨੇ ਮੇਨ ਗੱਲੀਆਂ ਕਰੀਆਂ ਗਾਲਾਂ ਕੱਢੀਆਂ ਫਿਰ ਮੈਂ ਨਾਲ ਹੀ ਸ਼ਰੀਰ 'ਤੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਦਿੱਕਤ ਕਿ ਮੇਰੀ ਫਰੈਂਡ ਨਾਲ ਸੀ ਅਸੀਂ ਸਿੱਧਾ ਚਲੇ ਗਏ ਕੰਪਲੇਂਟ ਕਰਨ ਵਾਸਤੇ ਮੈਂ ਉਹ ਕੰਪਲੇਂਟ ਐਸਐਸਪੀ ਸਾਹਿਬ ਡੀਐਸਪੀ ਹਿਊਮਨ ਰਾਈਟਸ ਤੇ ਆਪਣੀ ਮਹਿਲਾ ਕਮਿਸ਼ਨ ਨੂੰ ਦਿੱਤੀ ਮੈਨੂੰ ਅੱਜ 5 ਮਹੀਨੇ ਹੋ ਗਏ ਕੋਈ ਇਨਸਾਫ ਨਹੀਂ ਮਿਲਿਆ ਮੰਨੇ ਉਸ ਦਾ ਜਵਾਬ ਦੇ ਕੇ ਆਇਆ ਸੀ ਜਿਹੜੀ ਨੀਲਮ ਸ਼ਰਮਾ ਨਾਲ ਜਮਨੇ ਛੇੜਛਾੜ ਕੀਤੀ ਹੁੰਦੀ ਜੀ ਤਾਂ ਮੰਦਰ ਦੇ ਵਿੱਚ 84 ਕੈਮਰੇ ਲੱਗੇ ਹੋਏ ਆ ਪਾਰਕਿੰਗ ਤੋਂ ਲੈ ਕੇ ਸ਼ੇਰਾਂ ਵਾਲੇ ਗੇਟ ਤੋਂ ਲੈ ਕੇ ਬਾਰਾਤਰੀ ਦੇ ਵਿੱਚ 84 ਕੈਮਰੇ ਲੱਗੇ ਹੋਏ ਆ ਇੰਨੇ ਕਿਸੇ ਨੂੰ ਵੀ ਕੋਥੇ ਚੌਂਕੀ ਦੇ ਵਿੱਚ ਪਲਾਹ ਨਹੀਂ ਦਿੱਤੀ ਜਿਹੜੀ ਪੁਲਸ ਖੜੀ ਹੈ ਫਿਰ ਗੱਲ ਮਰ ਕੋ ਮੈਂ ਨਹੀਂ ਵੀ ਕਿਸ਼ਨਾ ਗਾਸ ਤੋਂ ਸਾਥ ਮੈਂ ਮੋਗਾ ਤੋਂ ਜਮਾ ਮੈਂ ਇੱਕ ਸਾਧੂ ਆ 2021 ਦੇ ਵਿੱਚ ਸੰन्यास ਲੰਗਦਾ ਸੀ ਨਿਲਮਰ ਸ਼ਰਮਨ ਨੂੰ ਜਾਣਦੇ ਹੋ? ਹਾਂਜੀ ਬਹੁਤ ਅੱਛੀ ਤਰ੍ਹਾਂ ਜਾਣਦੇ ਹਾਂ। ਮੈਨੂੰ ਬਾਬਾ ਜੀ ਦੇ ਨਾਲ 15 ਕ ਸਾਲ ਹੋ ਗਏ ਜੀ। 15 ਕ ਸਾਲਾਂ ਤੋਂ ਮੈਂ ਦੇਖ ਰਿਹਾ ਨਿਲਮਰ ਸ਼ਰਮਨ। ਇੱਥੇ ਕੀ ਕਰਨ ਆਂਦੇ ਆ ਗੁਰਦੁਆਰੇ? ਇਹ ਮੰਦਰ ਤੇ ਮੰਦਰ ਦੇ ਵਿੱਚ ਇਹ ਮੱਠਾ ਟਿਕਣ ਆਂਦੀ ਹੈ ਜੀ। ਉਹ ਸੇਵਾ ਤੋਂ ਆ ਵੀ ਕਰਦੇ। ਕੋਈ ਸੇਵਾ ਨਹੀਂ ਜੀ। ਵੈਸੇ ਇਹ ਮੰਦਰ ਦੇ ਵਿੱਚ ਮੱਠਾ ਟਿਕਣ ਆਂਦੀ ਹੈ। ਬਾਬਾ ਜੀ ਤੁਹਾਡੇ ਉੱਤੇ ਨਾ ਇਲਜ਼ਾਮ ਲਾਇਆ ਹੈ ਉਹਨੇ ਕਿ ਤੁਸੀਂ ਛੇੜਕਾ ਨਹੀਂ ਕੀਤੀ ਆ ਉਹਦੇ ਨਾਲ ਛੇੜਚਾੜ ਕੀਤੀ ਹੈ ਤੇ ਉਹਦੇ ਜਿਹੜੇ ਬਾਬਾ ਜੀ ਵੱਲੋਂ ਚੁੰਨੀ ਦਿੱਤੀ ਗਈ ਸੀ ਉਹਨੂੰ ਆਸ਼ੀਰਵਾਦ ਦੇ ਤੋਟੇ ਉਹ ਤੁਸੀਂ ਉਤਾਰੀ ਗਈ ਹੈ ਮਾਮਲਾ ਕੀ ਹੈ ਕਿਹੜੀ ਡੇਟ ਦਾ ਹੈ ਮਾਮਲਾ ਕੁਛ ਨਹੀਂ ਜੀ 5 ਕੁ ਮਹੀਨੇ ਪਹਿਲਾਂ ਇੱਕ ਮਨੂੰ ਐਸਐਸਪੀ ਸਾਹਿਬ ਵੱਲੋਂ ਇੰਨੇ ਦਰਖਾਸਤ ਪਾਈ ਸੀ ਜਿਸ ਦਰਖਾਸਤ ਦਾ ਜਵਾਬ ਡਿਪਟੀ ਵਨ ਸਾਹਿਬ ਕੋਲ ਆਇਆ ਸੀ ਹਰੀਸ਼ ਸਿੰਗਲਾ ਸਾਹਿਬ ਕੋਲ ਮੰਨੇ ਉੱਥੇ ਜਾ ਕੇ ਆਪਣਾ ਪੱਖ ਰੱਖਿਆ ਸੀ ਇਹਨਾਂ ਨੇ ਮੇਰੇ ਤੇ ਅੰਜਾਮ ਲਾਇਆ ਸੀ ਮੇਰੇ ਨਾਲ ਛੇੜਛਾੜ ਕੀਤੀ ਹੈ ਨੀਲਮ ਸ਼ਰਮਾ ਜੀ ਮੰਨੇ ਉਸ ਮੰਨੇ ਉਸ ਦਾ ਜਵਾਬ ਦੇ ਕੇ ਆਇਆ ਸੀ ਜਿਹੜੀ ਨੀਲਮ ਸ਼ਰਮਾ ਨਾਲ ਜਮਨੇ ਛੇੜਛਾੜ ਕੀਤੀ ਹੁੰਦੀ ਜੀ ਤਾਂ ਮੰਦਰ ਦੇ ਵਿੱਚ 84 ਕੈਮਰੇ ਲੱਗੇ ਹੋਏ ਆ ਜੀ ਪਾਰਕਿੰਗ ਤੋਂ ਲੈ ਕੇ ਸ਼ੇਰਾਂ ਵਾਲੇ ਗੇਟ ਤੋਂ ਲੈ ਕੇ ਪਾਰਾਦਰੀ ਦੇ ਵਿੱਚ 84 ਕੈਮਰੇ ਲੱਗੇ ਹੋਏ ਆ ਇਹਨੇ ਕਿਸੇ ਨੂੰ ਵੀ ਉੱਥੇ ਚੌਂਕੀ ਦੇ ਵਿੱਚ ਤਲਾਹ ਨਹੀਂ ਦਿੱਤੀ ਜਿਹੜੀ ਪੁਲਿਸ ਖੜੀ ਹੈ ਸੀਆਰਪੀ ਵੀ ਖੜੀ ਹੈ ਪੀਸੀਆਰ ਵੀ ਖੜੀ ਹੈ ਇਹਨੇ ਕਿਸੇ ਨੂੰ ਵੀ ਉੱਥੇ ਕੰਪਲੀਟ ਨਹੀਂ ਦਿੱਤੀ ਇਹਨੇ ਸਿੱਧੀ ਜਿਹੜੀ ਕੰਪਲੀਟ ਹੈ ਉਹ ਐਸਐਸਪੀ ਸਾਹਿਬ ਨੂੰ ਦਰਖਾਸਤ ਪਾਈ ਜਿਹੜਾ ਇਹਨਾਂ ਦਾ ਪੇਸ਼ਾ ਵੈ ਜਿਹੜਾ ਪੇਸ਼ਾ ਇਹ ਹੈ ਇਹ ਬਲੈਕਮਿਲ ਜਨਾਨੀ ਕਰਦੀ ਹੈਗੀ ਹੈ ਜਿਹੜੀ 2000 ਮੇਰੇ 2021 ਦੇ ਵਿੱਚ ਇਹਨੇ ਇੱਕ ਦੀਪਕ ਪੰਡਤ ਸੀ ਕਾਲੀ ਦੇਵੀ ਮੰਦਿਰ ਦੇ ਵਿੱਚ ਸੇਵਾਦਾਰ ਇਹਨੇ ਉਸ ਤੇ ਵੀ ਜੋ ਮੇਰੇ ਦਰਖਾਸਤ ਲਗਾਈ ਹੈ ਇਹਨੇ ਉਸ ਦੇ ਵਿੱਚ ਵੀ ਇਹ ਲਿਖਿਆ ਸੀ ਬਾਪੇ ਦੀਪਕ ਪੰਡਤ ਜੀ ਨੇ ਮੇਰੇ ਨਾਲ ਛੇੜਛਾੜ ਕੀਤੀ ਸੇਮ ਜੋ ਰੇਟਿੰਗ ਮੇਰੇ ਤੇ ਦਰਖਾਸਤ ਦੇ ਵਿੱਚ ਲਿਖੀ ਗਈ ਹੈ ਤੇ ਇਹੀ ਦਰਖਾਸਤ 2021 ਦੇ ਵਿੱਚ ਦੀਪਕ ਪੰਡਤ ਜੀ ਬਾਰੇ ਇਹਨੇ ਦੇਖੀ ਸੀ ਇਹ ਉਸ ਤੋਂ ਵੀ ਪੰਡਤ ਜੀ ਤੋਂ ਵੀ ਪੈਸੇ ਲੈਂਦੀ ਹੈ ਇਹ ਇਹਦਾ ਪ੍ਰੂਫ ਹੈ 2021 ਦਾ ਇਹ ਕੰਪਰੂਵ ਕਰ ਲੈਂਦੀ ਹੈ ਦਰਖਾਸਤ ਦੇ ਕੇ ਜਿਹੜਾ ਇਹਨੂੰ ਇਹਦੇ ਘਰ ਦਾ ਗੁਜ਼ਾਰਾ ਚੱਲਦਾ ਕਿਉਂਕਿ ਇਹ ਵਿੰਡੋ ਇੱਕ ਲੇਡੀਸ ਹੈ ਇਹਨਾਂ ਦਾ ਹਸਬੰਡ ਹੈ ਨਹੀਂ ਜਿਹੜਾ ਇਹਨਾਂ ਦਾ ਬੇਟਾ ਸੀ ਉਹ ਵੀ ਇਹਨਾਂ ਦੇ ਚਲਿਤਰਾ ਤੇ ਦੇਖਦੇ ਹੋਏ ਇਹਦੇ ਬੇਟੇ ਨੇ ਵੀ ਸੁਸਾਈਡ ਕਰ ਲਿਆ ਸੀ ਇੱਕ ਕਿਰਾਏ ਤੇ ਰਹਿੰਦੀ ਹੈ ਇਹਦੇ ਕੋਲ ਇਨਕਮ ਸੋਰਸ ਕਿਰਾਏ ਦੇ ਕਿੱਥੋਂ ਆਂਦੀ ਹੈ ਕਿੱਥੋਂ ਨਹੀਂ ਕੁਛ ਨਹੀਂ ਪਤਾ ਇਹ ਬੰਦਿਆਂ ਨੂੰ ਮੰਦਰ ਦੇ ਅੰਦਰ ਆ ਕੇ ਇਹ ਬਲੈਕਮਿਲ ਕਰਨ ਦਾ ਇਹਦਾ ਧੰਦਾ ਵੈ ਦੂਜੇ ਨੰਬਰ ਇੱਕ ਸਤੰਤਰ ਰਾਜਪਾਸੀ ਸਾਹਿਬ ਸੀ ਸਾਡੇ ਲੰਗਰ ਦੇ ਚੇਅਰਮੈਨ ਉਹਨਾਂ ਨੂੰ ਵੀ ਇਹਨੇ ਦਰਖਾਸਤ ਪਾਈ ਸੀ ਉਹਨਾਂ ਨਾਲ ਵੀ ਇਹਨੇ ਕਿਹਾ ਸੀ ਮੇਰੇ ਨਾਲ ਰਿਲੇਸ਼ਨਸ਼ਿਪ 'ਚ ਰਹਿੰਦੇ ਆ ਪਾਸੀ ਸਾਹਿਬ ਤੋਂ ਵੀ ਉਹ ਦਰਖਾਸਤ ਦੇ ਵਿੱਚ ਪੈਸੇ ਇਹ ਲੈ ਕੇ ਬਾਰੋ-ਬਾਰ ਕੰਪਰੋਮ ਕਰ ਚੁੱਕੀ ਉਸ ਤੋਂ ਬਾਅਦ ਦੋ ਤਿੰਨ ਦਰਖਾਸਤਾਂ ਹੋਰ ਹੈ ਜਿਹੜਿਆ ਮੰਨੇ ਅੱਜ ਐਸਐਸਪੀ ਸਾਹਿਬ ਨੂੰ ਦੇ ਕੇ ਆਇਆ ਵਾ ਹਾਂ ਵੀ ਇਹ ਔਰਤ ਦਾ ਘਤੰਦਾ ਵਾ 5 ਮਹੀਨੇ ਤੋਂ ਮੈਨੂੰ ਹਰਾਸਮੈਂਟ ਕਰ ਰਹੀ ਐ ਬਲੈਕਮੇਲ ਕਰ ਰਹੀ ਐ ਮੇਰੇ ਤੋਂ ਪੈਸੇ ਦੀ ਡਿਮਾਂਡ ਕਰਦੀ ਐ ਲਾਂ ਲੀਦੇ ਦੋ ਚਾਰ ਜਿਹੜੇ ਲੋਗ ਐ ਉਹ ਲਗੇ ਹੋਏ ਐ ਇਹਨਾਂ ਦਾ ਇੱਕ ਰੈਕਟ ਐ 50 ਦਸ ਦਰਖਾਸਤਾ ਇਹਨਾਂ ਦੇ ਖਿਲਾਫ ਹੋਰ ਐ ਜਿਹੜੇ ਮੈਂ ਪ੍ਰੂਫ ਇਕੱਠੇ ਕਰ ਰਿਆ ਵਾ ਉਹ ਪ੍ਰੂਫ ਇਕੱਠੇ ਕਰਕੇ ਮੈਂ ਸਾਰੀ ਮੀਡੀਆ 'ਚ ਦਿਖਾਊਂਗਾ ਤੇ ਐਸਐਸਪੀ ਸਾਹਿਬ ਨੂੰ ਵੀ ਉਹ ਜਿਹੜੇ ਡਾਕੂਮੈਂਟ ਇਹ ਜਿੰਨੇ ਕੁ ਦੇਤ ਤੇ ਮੰਨੇ ਉਹ 2 4 5 10 ਡਾਕੂਮੈਂਟ ਇਹਨਾਂ ਨੂੰ ਐਸਐਸਪੀ ਸਾਹਿਬ ਨੂੰ ਹੋਰ ਦਊਂਗਾ ਮੈਂ ਮੈਂ ਸਾਰੇ ਹਿੰਦੂਸ ਘਟਨਾ ਨੂੰ ਇੱਕ ਵਾਰ ਮਿਲ ਕੇ ਇਸ ਦੇ ਖਿਲਾਫ ਕਾਰਵਾਈ ਕਰਵਾਉਂਗਾ ਜੋ ਇੰਨੇ ਮੇਰੇ ਭਗਮੇ ਤੇ ਅਲੀਗੇਸ਼ਨ ਲਗਾਇਆ ਇਹ ਬਲੈਕਮੇਲਰ ਜਨਾਨੀ ਆ ਬਾਬਾ ਜੀ 8 2 2024 ਤੁਹਾਡੇ ਤੇ ਇਲਜ਼ਾਮ ਲੱਗੇ ਦੀ ਉਦੋਂ ਮੈਂ ਵੀ ਪ੍ਰਸ਼ਾਸਨ ਨਾਲ ਲਿਆ ਮੰਂਦਰ ਪ੍ਰਸ਼ਾਸਨ ਜਾਂ ਡੀਸੀ ਸਾਹਿਬ ਨਾਲ ਗੱਲਬਾਤ ਕੀਤੀ ਸੀ ਡੀਸੀ ਸਾਹਿਬ ਨਾਲ ਤਾਂ ਮੈਂ ਐਸ ਮੈਨੂੰ ਡਿਪਟੀ ਵਨ ਡੀਐਸਪੀ ਸਾਹਿਬ ਨੇ ਬੁਲਾਇਆ ਸੀ ਮੇਰਾ ਪੱਖ ਸੁਣ ਕੇ ਮੰਨੇ ਇਹ ਹੀ ਦਰਖਾਸਤਾਂ ਮੰਨੇ ਚਲੋ ਉਹਨਾਂ ਨੂੰ ਦੇ ਕੇ ਮੰਨੇ ਆਪਣਾ ਸਪਸ਼ਟੀਕਰਨ ਦੇ ਆਇਆ ਸੀ ਕਿਉਂਕਿ ਮੰਨੂ ਇਹ ਸੀ ਹਾਂ ਵੀ ਚਲੋ ਕੋਈ ਗੱਲ ਨਹੀਂ ਮੰਦਰ ਦੀ ਮਰਿਆਦਾ ਨਾ ਖਰਾਬ ਹੋਵੇ ਮੈਂ ਇਸ ਦੇ ਉੱਪਰ ਕਾਰਵਾਈ ਨਹੀਂ ਕਰਨਾ ਚਾਹੁੰਦਾ ਸੀ ਮਗਰ ਮਜਬੂਰਨ ਦੇ ਵਿੱਚ ਇਹਨਾਂ ਨੇ ਮੰਨੂ ਕਾਰਵਾਈ ਕਰਨ ਤੇ ਮਜਬੂਰ ਕੀਤਾ ਹੈ ਜੀ ਤੁਹਾਡੇ ਕੋਲੇ ਕੋਈ ਠੇਕਾ ਵੀ ਹੈਗਾ ਚੁੰਡੀਆਂ ਦੇ ਪ੍ਰਸ਼ਾਪ ਜਿਹੜਾ ਵਿਸ਼ਾਕਾ ਦਾ ਠੇਕਾ ਵੈ ਉਹ ਲਖਵਿੰਦਰ ਸਿੰਘ ਦੇ ਨਾਮ ਤੇ ਹੈ ਮੇਰੇ ਨਾਮ ਤੇ ਠੇਕਾ ਨਹੀਂ ਹੈ ਉਹ ਠੇਕੇਦਾਰ ਹੈ ਕੋਈ ਹੋਰ ਹੈ ਇਹਨਾਂ ਉਹਨਾਂ ਨਾਲ ਆਪਣੀ ਮੰਦਿਰ ਦੇ ਵਿੱਚ ਸਹਿਚਾਰਾ ਵੈ ਜਿਵੇਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਆ ਠੇਕਾ ਮੇਰੇ ਨਾਮ ਤੇ ਨਹੀਂ ਲਖਵਿੰਦਰ ਸਿੰਘ ਦੇ ਨਾਮ ਤੇ ਠੇਕਾ ਵੈ ਇਹਨੇ ਅਲੀਗੇਸ਼ਨ ਠੇਕੇ ਦਾ ਮੇਰੇ ਨਾਮ ਤੇ ਲਾਇਆ ਦੂਜੇ ਨੰਬਰ ਤੇ ਮੇਰਾ ਬ੍ਰਦਰ ਹੈ ਕਾਲੀ ਦੇਵੀ ਮੰਦਿਰ ਦੇ ਵਿੱਚ ਸੇਵਾਦਾਰ ਹੈ ਜੋ ਪੁਜਾਰੀ ਲਗਿਆ ਹੋਇਆ ਵਾ ਸੇਵਾਦਾਰ ਦੀ ਨੌਕਰੀ ਕਰਦਾ ਵਾ ਇਹ ਨਾਮ ਹੈ ਜੀ ਉਹਨਾਂ ਦਾ ਮੇਰੇ ਬ੍ਰਦਰ ਦਾ ਨਾਮ ਹੈ ਪ੍ਰਿੰਸ ਮੇਰੇ ਬ੍ਰਦਰ ਦਾ ਨਾਮ ਹੈ ਪ੍ਰਿੰਸ ਉਹਨੂੰ ਵੀ ਇਹ ਟਾਰਗੇਟ ਕਰਦੀ ਐ ਹਾਂ ਵੀ ਪੈਸਾ ਲੈਣ ਦੇ ਵਿੱਚ ਕਿਉਂਕਿ ਜਿਵੇਂ ਇਹਨੇ ਇੱਕ ਸੇਵਾਦਾਰ ਦੇ ਕਿਹੜਾ ਉਂਜੀ ਇਹਦੇ ਈ ਤਰ੍ਹਾਂ ਸੇਵਾਦਾਰ ਕਰਨ ਆਂਦਾ ਸੀ ਦੀਪਕ ਪੰਡਤ ਸੀ ਸੇਵਾ ਕਰਦਾ ਸੀ ਉਸ ਤੋਂ ਇਹਨੇ ਪੈਸੇ ਲੈ ਕੇ ਉਸ ਤੋਂ ਇਹਨੇ ਪੈਸੇ ਲੈ ਕੇ ਕੰਪਰੋ ਕਰ ਰਿਆ ਬੜੇ ਪ੍ਰਾਤ ਸੇਵਾਦਾਰ ਹੈ ਜੀ ਪੁਜਾਰੀ ਹੈ ਨਹੀਂ ਸੇਵਾਦਾਰ ਹੈ ਜੀ ਇਹ ਜਿਹੜੀ ਦੀਪਕ ਪੰਡਤ ਦੀ ਐ ਸੁਤੰਤਰ ਰਾਜ ਪਾਸੀ ਜੀ ਇਹਨਾਂ ਦੇ ਨਾਲ ਇਹ ਸਾਧੇ ਖਿਲਾਫ ਇਹਨੇ ਕੰਪਲੇਟਾ ਦਿੱਤੀਆਂ ਹੋਈਆਂ ਵੈ ਇਹ ਪੈਸੇ ਲੈ ਕੇ ਕੰਪਰੋ ਕਰ ਲੈਂਦੀ ਹੈ ਇਹਨਾਂ ਦਾ ਤਾਂਦਾ ਹੀ ਇਹੀ ਹੈ ਬਾਕੀ ਮੈਂ ਪ੍ਰਸ਼ਾਸਨ ਨੂੰ ਇਹੀ ਕਹੂੰਗਾ ਇਸ ਤੇ ਬਣਦੀ ਕਾਰਵਾਈ ਜੋ ਬਣਦੀ ਹੈ ਉਹ ਕੀਤੀ ਜਾਵੇ ਮੈਂ ਇਹਦੀ ਆ ਵੀਡੀਓ ਵੀ ਇਸ ਤਰ੍ਹਾਂ ਦੀ ਦਮਾਂਗਾ ਜਿਹੜੇ ਗਾਣੇ ਜੋ ਕੁਝ ਕਰਦੀ ਹੈ ਸਾਰੇ ਹਿੰਦੂ ਸੁਸਟਨਾ ਨੂੰ ਮਿਲੂੰਗਾ ਮੈਂ ਇਹਨਾਂ ਦੇ ਬੰਦੀ ਕਾਰਵਾਈ ਕਰੂੰਗਾ ਹੁਣ ਮੈਂ ਉਹਨਾਂ ਤੁਹਾਡੇ ਉੱਤੇ ਉਲਜਾਮ ਲਾਏ ਪਿਆ ਤੁਸੀਂ ਇੱਤੇ ਚੂੜੇ ਸੂਟ ਤਾਲਾ ਦੰਬਲ ਸਰਾਂਦੀ ਚੋਰੀ ਵੀ ਕਰਦੇ ਹੋ ਬੋਸਨਾ ਦੀ ਵੀ ਚੋਰੀ ਕਰਕੇ ਲੈ ਦੇਖੋ ਜੀ ਮੰਦਰ ਦੇ ਵਿੱਚ ਘੱਟ ਤੋਂ ਘੱਟ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ اٹਿਆ ਹਾਂ ਵੀ ਪੁਲਿਸ ਦਾ ਠੇਕਾ ਜੀ ਵੀ 35 ਤੋਂ 40 45 ਕਹਿਣ ਦਾ ਮਤਲਬ ਕੈਮਰੇ ਲੱਗੇ ਹੋਏ ਆ ਉਸ ਦੇ ਵਿੱਚ ਜੇ ਕੋਈ ਲੈ ਕੇ ਜਾਂਦਾ ਵਾ ਮੈਂ ਤਾਂ ਉਸ ਦੀ ਵੀਡੀਓ ਹੋਏਗੀ ਰਿਕਾਰਡਿੰਗ ਹੋਏਗੀ ਉਸ ਤੋਂ ਬਾਅਦ ਰਿਕਾਰਡਿੰਗ ਤੋਂ ਬਾਅਦ ਇਹਨਾਂ ਦਾ ਜਿਹੜਾ ਕੰਮ ਹੈ ਅੰਦਰ ਰਹਿ ਕੇ ਮੰਦਰ ਦੇ ਵਿੱਚ ਲੋਕੀ ਦੇਖਦੇ ਆ ਜਿਹੜਾ ਪੈਸੇ ਵਾਲਾ ਬੰਦਾ ਵਾ ਉਹਨੂੰ ਇਹ ਬਲੈਕਮੇਲ ਕਰਕੇ ਪਿਆਰ ਨਹੀਂ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਨੀਲਮ ਸ਼ਰਮਾ ਹੈ ਸ਼੍ਰੀ ਕਾਲੀ ਮਾਤਾ ਮੰਦਰ ਵਿੱਚ ਮੈਨੂੰ 25 ਸਾਲ ਹੋ ਗਏ ਔਰ ਇਹ ਸੇਵਾ ਵੀ ਕਰਦੀ ਆ ਸੀ 25 ਸਾਲ ਦੇ ਦੌਰਾਨ ਵਿੱਚ ਮੈਨੂੰ ਇੱਕ ਦਿਨ ਮੈਂ ਜਿਵੇਂ ਹਿਮੰਦਰ ਵਿੱਚ ਮੱਥਾ ਟੇਕਣ ਗਈ ਮੈਨੂੰ ਪਰੰਡ ਜੀ ਨੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਚੁੰਨੀ ਦਿੱਤੀ ਉਹ ਚੁੰਨੀ ਲੈ ਕੇ ਜਿੱਦਾਂ ਮੈਂ ਬਾਹਰ ਨਿਕਲੀ ਮੈਨੂੰ ਅਮਨੀ ਬਾਬੇ ਨੇ ਘੇਰ ਲਿਆ ਮਨੀ ਬਾਬੇ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਪਲੱਸ ਮੇਰੇ ਨਾਲ ਹੀ ਸਰੀਰਕ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਕਿ ਮੇਰੀ ਫਰੈਂਡ ਨਾਲ ਸੀ ਅਸੀਂ ਸਿੱਧਾ ਚਲੇ ਗਏ ਕੰਪਲੇਂਟ ਕਰਨ ਵਾਸਤੇ ਮੈਂ ਉਹ ਕੰਪਲੇਂਟ SSP ਸਾਹਿਬ DSP ਹਿਊਮਨ ਰਾਈਟਸ ਨੇ ਆਪਣੇ ਮਹਿਲਾ ਕਮਿਸ਼ਨ ਨੂੰ ਦਿੱਤੀ ਮੈਨੂੰ ਅੱਜ 5 ਮਹੀਨੇ ਹੋ ਗਏ ਕੋਈ ਇਨਸਾਫ ਨਹੀਂ ਮਿਲਿਆ ਮਿਲਿਆ ਕਦੇ ਮੈਂ ਉਧਰ ਜਾਨੀਆ ਕਦੇ ਮੈਂ ਉਧਰ ਜਾਨੀਆ 5 ਸਾਲ ਦੇ 5 ਮਹੀਨੇ ਦੇ ਵਿੱਚ ਉਹ ਹਰ ਜਗ੍ਹਾ ਆਪਣੀ ਤਾਕਤ ਦੀ ਵਰਤੋਂ ਕਰਦਾ ਆਪਣੇ ਪੈਸੇ ਦੀ ਵਰਤੋਂ ਕਰਦਾ ਹੈ ਫਿਰ ਮੈਂ ਉਹਦੇ ਵਿੱਚ ਸਾਰਾ ਮੈਂਸ਼ਨ ਕੀਤਾ ਮੰਦਰ ਦੇ ਵਿੱਚ ਜਿੰਨਾ ਵੀ ਪ੍ਰਸ਼ਾਦ ਸਪਲਾਈ ਹੁੰਦਾ ਸਾਰਾ ਮਿਲਾਵਟੀ ਹੁੰਦਾ ਕੋਈ ਵੀ ਫਰੈਸ਼ ਉੱਥੇ ਪ੍ਰਸ਼ਾਦ ਨਹੀਂ ਹੈਗਾ ਚੁੰਨੀ ਆ ਜਿਹੜੀ ਚੁੰਨੀ ਉਥੇ ਵਿਕਦੀ ਆ ਜਿਹੜੇ ਸ਼ਰਧਾਲੂ ਚੜਾਉਂਦੇ ਆ ਜੇ ਚੁੰਨੀ 200 ਦੀ ਆ ਤਾਂ ਉਹ 1100 1500 ਦੀ ਚੁੰਨੀ ਪੋਸ਼ਾਕ ਵੀ ਐਵੇਂ ਹੀ ਮਹਿੰਗੀਆਂ ਮਹਿੰਗੀਆਂ ਪੋਸ਼ਾਕਾਂ ਉਹ ਵੇਚਦੀਆਂ ਤੀਜੀ ਗੱਲ ਨਸ਼ਾ ਉਥੇ ਸਪਲਾਈ ਹੁੰਦਾ ਮੰਦਰ ਦੇ ਵਿੱਚ ਨਸ਼ਾ ਸਪਲਾਈ ਹੁੰਦਾ ਔਰ ਇਹ ਮੈਂ ਪ੍ਰੂਫ ਵੀ ਕਰ ਸਕਦੀ ਹੈਗੀਆਂ ਫਿਰ ਉੱਥੇ ਜਿਹੜੇ ਚਾਂਦੀ ਦੇ ਨਕਲੀ ਗਹਿਣ ਲੈਂਦੇ ਆ ਸ਼ਰਧਾਲੂ ਨੂੰ ਕਹਿ ਕੇ ਅਸਲੀ ਚਾਂਦੀ ਦੇ ਗਹਿਣੇ ਉਹ ਲੋਕਾਂ ਨੂੰ ਉੱਥੇ ਵੇਚਦਾ ਫਿਰ ਇਹਨੇ 30 40 ਗੁੰਡੇ ਪਾਲ ਰੱਖੇ ਨੇ ਆਪਣੀ ਤਾਕਤ ਦੀ ਵਰਤੋਂ ਕਰਦਾ ਜਿਵੇਂ ਕੋਈ ਬਾਹਰੋਂ ਕੋਈ ਸ਼ਰਧਾਲੂ ਮੱਥੜ ਟੇਕਣ ਆਉਂਦੇ ਨੇ ਉਹਨਾਂ ਨੂੰ ਫੜ ਫੜ ਕੇ ਲੈ ਕੇ ਜਾਂਦੇ ਵੀ ਸਾਡੀ ਦੁਕਾਨ ਤੋਂ ਪ੍ਰਸ਼ਾਦ ਨੂੰ ਰੇੜੀਆਂ ਉੱਥੇ ਨਜਾਇਜ਼ ਲੱਗੀਆਂ ਹੋਈਆਂ ਨੇ ਕਿ ਆ ਜਿਹੜੀਆਂ ਉਹਦੀਆਂ ਹੈਗੀਆਂ ਨਹੀਂ ਆ ਦੋ ਚਾਰ ਰੇੜੀਆਂ ਤੇ ਗਏ ਆ ਉਹਦੀਆਂ ਨਜਾਇਜ਼ ਲੱਗੀਆਂ ਹੋਈਆਂ ਫੇਰ ਮੈਨੂੰ ਉਲਟਾ ਇਹ ਧਮਕੀਆਂ ਦਿੰਦਾ ਕਿ ਤੂੰ ਮੇਰਾ ਕੁਝ ਨਹੀਂ ਕਰ ਸਕਦੀ ਤੋ ਜੋ ਕਰਨਾ ਤੂੰ ਕਰ ਲੈ ਔਰ ਤੇਰੀਆਂ ਮੈਂ ਲੱਤਾਂ ਤੋੜੂੰਗਾ ਤੇਰੇ ਦੇ ਮੈਂ ਤੇਰੀਆਂ ਮੈਂ ਲੱਤਾਂ ਬਾਵਾ ਤੋੜ ਕੇ ਤੈਨੂੰ ਘਰ ਬਿਠਾਉਂਗਾ ਮੈਂ ਪ੍ਰਸ਼ਾਸਨ ਤੋਂ ਇਹ ਚਾਹਨੀ ਹੈ ਮੈਂ ਇਹ ਉਹਨਾਂ ਨੂੰ ਅੱਗੇ ਰਿਕਵੈਸਟ ਕਰਦੀਆਂ ਕਿ ਐਸੇ ਬੰਦਿਆਂ ਦੀ ਨਕੇਲ ਪਾਈ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਇਹਨਾਂ ਨੇ ਮੰਦਰ ਨੂੰ ਇੱਕ ਉਹ ਬਣਾ ਰੱਖਿਆ ਹੈ bizness ਹੋਰ ਕੁਝ ਵੀ ਨਹੀਂ ਹੈ ਤੇ ਬਾਕੀ ਮੈਂ ਐਸਐਸਪੀ ਡੀਐਸਪੀ ਸਾਹਿਬ ਨੂੰ ਦੁਬਾਰਾ ਇਹ ਉਹਨਾਂ ਅੱਗੇ ਬੇਨਤੀ ਕਰਦੀਆਂ ਕਿ ਪਲੀਜ਼ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕੰਪਲੇਨ ਕੀਤੀ ਤੁਸੀਂ ਕੀ ਕਹਿੰਦੇ ਹੋ ਪ੍ਰਸ਼ਾਸਨ ਨੇ ਕੀ ਕੀਤਾ ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਜੀ ਨਾ ਮੇਰੇ ਕੋਈ ਲੈਟਰ ਦਾ ਹਿਮਨ ਰਾਈਟਸ ਵਾਲਾ ਦਾ ਲੈਟਰ ਦਾ ਮੈਨੂੰ ਆਇਆ ਸੀ ਤੇ ਉਹ ਅਸੀਂ ਕਹਿੰਦੇ ਆ ਕਿ ਵੀ ਅਸੀਂ ਅੱਗੇ ਐਸਐਸਪੀ ਨੂੰ ਮਾਰਕ ਕਰਤੀ ਜਦਕਿ ਆਲਰੇਡੀ ਮੈਂ ਐਸਐਸਪੀ ਸਾਹਿਬ ਕੋਲੇ ਮੇਰੀ ਐਪਲੀਕੇਸ਼ਨ ਗਈ ਹੋਈ ਹੈ ਪਰ ਕੋਈ ਕਾਰਵਾਈ ਨਹੀਂ ਕੀਤੀ ਹੁਣ ਕਿਵੇਂ ਦੀ ਕਾਰਵਾਈ ਮੰਗਦੇ ਮੈਂ ਕਾਰਵਾਈ ਇਸ ਲਈ ਕਰਦੀ ਹਾਂ ਕਿ ਇਹ ਇਹ ਜਿਹੜੇ ਉੱਥੇ ਤੰਦੇ ਕਰ ਰਹੇ ਨੇਗੇ ਨਕਲੀ ਪ੍ਰਸ਼ਾਦ ਵੇਚ ਰਹੇ ਨੇ ਨਸ਼ਾ ਇਹ ਵੇਚ ਰਹੇ ਨੇ ਉਹ ਸਾਰਾ ਕੁਝ ਬੰਦ ਕੀਤਾ ਜਾਵੇ ਤੇ ਜਿਹੜੀਆਂ ਲੇਡੀਜ਼ ਉੱਥੇ ਮੱਥਾ ਟੇਕਣ ਆਉਂਦੀਆਂ ਉਹਨਾਂ ਨੂੰ ਰਿਸਪੈਕਟ ਮਿਲੇ ਇੱਜ਼ਤ